ਭੱਠਲ ਸਾਹਿਬ ਵੀ ਨਾਲ ਸੀਗੇ, ਸਾਰੇ ਨਾਲ ਸੀ ਸਾਥੀ ਸਾਡੇ, ਸੈਣੀ ਸਾਹਿਬ ਵੀ, ਵੀ ਆਪਣਾ ਪੈਨਸ਼ਨਰ ਦੀ ਗੱਲ ਕਰੀਏ, ਜਿਹੜਾ ਸਾਂਝਾ ਫਰੰਟ ਆ, ਉਹ 'ਚ 52 ਮੰਗਾਂ ਨੇ ਸਾਥੀਓ, ਕੱਚੇ ਪੱਕੇ ਕਰ ਦਿਓ, ਆਂਗਣਵਾੜੀ ਵਾਲਿਆਂ ਨੂੰ ਕਰ ਦਿਓ। ਮੁੱਖ ਮੰਤਰੀ ਮੰਗ ਪੱਤਰ ਦੇ ਕੇ ਜਾਈ ਜਾਂਦਾ। ਤੁਹਾਡੀਆਂ 3 ਸਾਲ ਹੋ ਗਏ ਸਰਕਾਰ ਬਣਾਈ ਨੂੰ, ਅੱਧੀਆਂ ਕੁ ਬੱਸ ਸੀਟਾਂ ਤਾਂ ਲੱਗ ਗਈਆਂ ਇਹਨੂੰ ਆਪਣੇ ਮੁੱਖ ਮੰਤਰੀ ਨੂੰ। ਕੱਲ੍ਹ ਹਵਾਈ ਜਹਾਜ਼ ਚੋਂ ਨਿਕਲਦਾ ਪੈਰ ਸਲਿੱਪ ਹੋ ਗਿਆ, ਉਸੇ ਹਵਾਈ ਜਹਾਜ਼ 'ਚ ਦੁਬਾਰਾ ਅਪੋਲੋ ਹਸਪੀਟਲ ਦਿੱਲੀ ਲੈ ਗਏ। ਮੰਜੇ ਤੇ ਪਿਆ ਹੁਣ, ਮੰਜੇ ਤੇ ਪਿਆ, ਮੰਜੇ ਤੇ ਪਿਆ। ਸ਼ਾਇਦ ਤੁਹਾਡੀ ਰੱਬ ਸੁਣ ਲੇ, ਜਿੱਦਾਂ ਦਿੱਲੀ 'ਚ ਮੁੱਖ ਮੰਤਰੀ ਚੇਂਜ ਹੋਇਆ, ਸ਼ਾਇਦ ਇੱਥੇ ਵੀ 10 ਕੁ ਦਿਨ ਜੇ ਨਾ ਉੱਠਿਆ, ਉਹਨਾਂ ਨੇ ਕਹਿਣਾ ਬਣਾ ਦਿਓ ਕਿਸੇ ਹੋਰ ਨੂੰ। ਇਹ ਭੁੱਖੇ ਨੇ ਸਾਥੀਓ, ਭੁੱਖੇ। ਇਹਨਾਂ ਨੇ ਕਾਂਗਰਸ ਤੇ ਅਕਾਲੀਆਂ ਦਾ ਐਲੀਗੇਸ਼ਨ ਲਾ ਕੇ ਵੀ ਸਾਨੂੰ ਇੱਕ ਵਾਰੀ ਮੌਕਾ ਦਿਓ, ਗਲਤੀ ਸਾਡੀ, ਅਸੀਂ ਇਹਨਾਂ ਦੀਆਂ ਗੱਲਾਂ 'ਚ ਆ ਗਏ। ਦੇਖ ਲਓ ਕੀ ਕੁਝ ਹੋ ਰਿਹਾ, ਕੀ ਕਰ ਰਹੇ ਐਮਐਲਏ, ਕੀ ਕਰ ਰਹੇ ਮੰਤਰੀ। ਪਲਾਟ ਦੱਬ ਰਹੇ ਨੇ, ਖਾਲੀ ਪਲਾਟ ਜੇ ਕਲੋਨੀਆਂ 'ਚ ਪਿਆ, ਕੋਈ ਐਨਆਰਆਈ ਬਾਹਰ ਗਿਆ ਵਾ, ਉਹਨਾਂ ਦੇ ਪਲਾਟ ਦੱਬ ਰਹੇ ਨੇ, ਰਾਤੋਂ ਰਾਤ ਸੀਵਰੇਜ ਦੇ ਕਨੈਕਸ਼ਨ ਹੋ ਰਹੇ ਨੇ। ਇੰਨੀ ਭੁੱਖ ਵੱਧ ਗਈ, ਖਾਣੇ ਦੋ ਫੁਲਕੇ ਆ ਸਾਥੀਓ, ਜਾਣ ਲੱਗੇ ਖਾਲੀ ਹੱਥ ਜਾਣਾ ਤੇ ਖਾਲੀ ਹੱਥ ਆਉਣਾ। ਲੋਕਾਂ ਦਾ ਪਾਗਲ ਬਣਾ ਕੇ ਇਹਨਾਂ ਨੇ ਧੋਖਾ ਕੀਤਾ ਸਾਡੇ ਨਾਲ। ਸਾਡੀ ਕੋਈ ਗੱਲ ਨਹੀਂ ਸੁਣ ਰਹੇ, ਸਾਡੀ ਗੱਲ ਬਿਲਕੁਲ ਨਹੀਂ ਸੁਣ ਰਹੇ। ਸਾਰੇ ਪੈਨਸ਼ਨਰਾਂ, 90 ਸਾਲ ਦਾ ਸਾਥੀ ਮੇਰਾ ਬਜ਼ੁਰਗ ਸਤਪਾਲ ਰਾਹੀ ਜੀ ਕਹਿੰਦੇ, "ਗੁਰਦੀਪ, ਮੈਂ ਆਵਾਂ, ਦਫ਼ਤਰ ਆਵਾਂ ਕਿ ਉੱਥੇ ਆਵਾਂ?" ਸਪਿਰਿਟ ਦੇਖੋ, ਜਿਹੜੇ ਘਰ ਬੈਠੇ ਨੇ, ਮੇਰੀ ਬੇਨਤੀ ਆ ਉਹਨਾਂ ਨੂੰ, ਰੋਏ ਬਿਨਾ ਮਾਂ ਵੀ ਦੁੱਧ ਨਹੀਂ ਦਿੰਦੀ। ਸੜਕਾਂ ਤੇ ਆਓ, ਸੜਕਾਂ ਤੇ ਆ ਕੇ ਦੱਸੋ ਸਰਕਾਰ ਨੂੰ, ਸਰਕਾਰ ਕੀ ਧੋਖਾ ਕਰ ਰਹੀ ਆ। ਕਿਸੇ ਐਮਐਲਏ ਨੇ, ਕਿਸੇ ਮੰਤਰੀ ਨੇ ਕਦੀ ਬਿਆਨ ਨਹੀਂ ਦਿੱਤਾ ਵੀ ਮੁਲਾਜ਼ਮਾਂ ਦੀ ਤੇ ਪੈਨਸ਼ਨਾਂ ਦੀ ਗੱਲ ਕੀਤੀ ਜਾਊਗੀ। ਸੜਕ ਤੇ ਫਿਰਦੇ ਨੇ ਸਾਰੇ ਟਿਊ ਟਿਊ ਕਰਦੇ, ਪਤਾ ਨਹੀਂ ਕਿੰਨਾ ਕਿੰਨਾ ਤੇਲ ਫੂਕ ਰਹੇ ਨੇ। ਹਵਾਈ ਜਹਾਜ਼ ਦਾ ਖਰਚਾ ਹੀ ਨਹੀਂ ਮਾਣ, ਕਿਸੇ ਦਾ ਕੋਈ ਕੰਮ ਨਹੀਂ ਹੋ ਰਿਹਾ। ਤੁਹਾਨੂੰ ਸਭ ਨੂੰ ਪਤਾ, ਟੀਵੀ ਦੇਖ ਰਹੇ ਹੋ, ਅਖਬਾਰਾਂ 'ਚ ਆ ਰਿਹਾ। ਔਰ ਸਾਡੇ ਕੋਲ ਸੀਆਈਡੀ ਵਾਲੇ ਦਫ਼ਤਰ 'ਚ ਆਉਂਦੇ ਆ, "ਪ੍ਰਧਾਨ ਜੀ, ਕੀ ਪ੍ਰੋਗਰਾਮ ਆ?" ਮੈਂ ਕਿਹਾ, "ਯਾਰ, ਉੱਥੇ ਆ ਕੇ ਦੇਖ ਲਈਂ।" ਅਸੀਂ ਤਾਂ ਆਪਣੇ ਦਿਲ ਦੀ ਭੜਾਸ ਕੱਢਾਂਗੇ। ਅਸੀਂ ਵੋਟਾਂ ਪਾਈਆਂ ਅਕਾਲੀਆਂ ਤੇ ਕਾਂਗਰਸੀਆਂ ਨੂੰ ਇਗਨੋਰ ਕਰਕੇ ਇਹਨਾਂ ਨੂੰ ਵੋਟਾਂ ਪਾਈਆਂ। ਹੁਣ ਇਹਨਾਂ ਨੇ ਵੀ ਪਿੱਠ ਦਿਖਾਤੀ। ਔਰ ਲੋਕੀ ਬੜੇ ਸਿਆਣੇ ਨੇ ਸਾਥੀਓ, ਪਹਿਲੀਆਂ ਇਲੈਕਸ਼ਨਾਂ ਜਾਂ ਜਿਹੜੀ ਇਲੈਕਸ਼ਨਾਂ ਲੋਕ ਸਭਾ ਦੇ ਗਈਆਂ, ਉਹਦੇ 'ਚ ਇਹਨਾਂ ਨੂੰ ਆਪਾਂ ਝੱਗਾ ਚੱਕਤਾ ਸੀ। ਆ ਚਾਰ ਇਲੈਕਸ਼ਨਾਂ ਹੋਰ ਅਨਾਉਂਸ ਹੋਣ ਵਾਲੀਆਂ। ਪ੍ਰਚਾਰ ਕਰੋ, ਇਹਨਾਂ ਨੂੰ ਵੋਟਾਂ ਨਾ ਪਾਓ, ਇਹਨਾਂ ਨੂੰ ਸੜਕਾਂ ਤੇ ਬਿਠਾ ਦਿਓ। ਲੋਕਾਂ ਨੇ ਦੇਖਣਾ ਨਹੀਂ ਇਹਨਾਂ ਵੱਲ, ਗਾਲਾਂ ਕੱਢਣਗੇ, ਥੁੱਕਣਗੇ ਇਹਨਾਂ ਦੇ ਮੂੰਹ ਤੇ ਲੋਕੀ। ਇਹਨਾਂ ਨੇ ਧੋਖਾ ਕੀਤਾ। ਹੁਣ ਅਸੀਂ 12 ਬੰਦੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਜਾਵਾਂਗੇ। ਤਿੰਨ ਬਿਜਲੀ ਬੋਰਡ ਦੇ ਆਗੂ, ਭੱਠਲ ਸਾਹਿਬ ਤੇ ਦੋ ਹੋਰ, ਪ੍ਰੇਮ ਪੰਜੋਲਾ ਆਪਣੇ ਭੱਠਲ ਸਾਹਿਬ ਦੇ ਨਾਲ ਜਿਹੜੇ ਬਾਈ ਜੀ ਖੜੇ ਨੇ ਹੋਰ, ਨਾਲ ਪੰਜਾਬ ਪੁਲਿਸ ਪੈਨਸ਼ਨ ਵਾਲੇ ਤਿੰਨ ਉਹ, ਤਿੰਨ ਪੈਨਸ਼ਨ ਵੈਲਫੇਅਰ ਐਸੋਸੀਏਸ਼ਨ ਵਾਲੇ ਸਾਡੇ ਸਾਥੀ, ਤਿੰਨ ਸਾਥੀ ਜੇਲ੍ਹ ਡਿਪਾਰਟਮੈਂਟ ਦੇ। ਬਾਕੀ ਸਾਥੀਓ ਇੱਥੇ ਹੀ ਰਹੀਓ, ਆਪਣੀ ਨਾਅਰੇਬਾਜ਼ੀ ਕਰੋ। ਸਾਨੂੰ ਅੰਦਰ ਜਾ ਕੇ ਆਵਾਜ਼ ਸੁਣਨੀ ਚਾਹੀਦੀ, ਡੀਸੀ ਨੂੰ ਸੁਣਨੀ ਚਾਹੀਦੀ ਆ।